ਠੀਕ ਹੈ ਜੀ। ਤੇ ਬਾਕੀ ਡਿਮਾਂਡ ਦੀ ਗੱਲ ਕਰੀਏ ਵੀਰੇ, ਸਮਝ ਲਓ ਬਾਈ ਟੈਨਸ਼ਨ ਖਤਮ, ਸਰਵਿਸ ਵੀ ਨਹੀਂ ਕਰਾਉਣ ਦੀ ਲੋੜ ਇਹਦੀ, ਬਿਨਾਂ ਸਰਵਿਸ ਤੇ ਚੱਲੂ ਇਹ ਇੱਕ ਨਹੀਂ। ਹੁਣ ਦਸ ਘੰਟੇ ਹੋ ਗਏ ਕਿਉਂਕਿ ਸਰਵਿਸ ਮੰਡੀ ਵਿੱਚ। ਤੇ ਨੰਬਰ ਤੁਹਾਨੂੰ ਦੱਸ ਦਈਏ ਅਠਾਨਵੇਂ ਇੱਕ ਸੌ ਤਰਵੰਜਾ ਸੱਤਰ ਦੋ ਸੌ ਅਠਵੰਜਾ। ਮਿੱਤਰੋ ਸਤਿ ਸ੍ਰੀ ਅਕਾਲ ਜੀ, ਤੇ ਅੱਜ ਦੀ ਵੀਡੀਓ ਵਿੱਚ ਬਾਈ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ John Deere ਬਵੰਜਾ ਦਸ ਦੀ, ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਹੈ ਜੀ। ਤੇ ਉਹਦੇ ਉੱਪਰ ਸਾਰੀ ਵੀਡੀਓ ਆ, ਤੇ ਤੁਸੀਂ ਫੁੱਲ ਵੀਡੀਓ ਦੇਖਿਓ ਤੇ ਤੁਹਾਨੂੰ ਪੂਰੀ ਜਾਣਕਾਰੀ ਮਿਲੂਗੀ। ਠੀਕ ਹੈ ਜੀ, ਆਜੋ ਫਿਰ ਵੀਡੀਓ ਕਰਦੇ ਹਾਂ ਸ਼ੁਰੂ। ਤੇ ਲਓ ਜੀ ਸੱਜਣੋ, ਟਰੈਕਟਰ ਕਰੋ ਚੈੱਕ ਜੀ, ਬਵੰਜਾ ਦਸ John Deere ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਹੈ ਵੀਰੇ। ਠੀਕ ਹੈ ਜੀ। ਤੇ ਆਹ ਦੇਖੋ ਇੱਥੇ ਲਿਖਿਆ ਵਾ ਮੈਨੂਫੈਕਚਰਿੰਗ ਅੱਠਵਾਂ ਮਹੀਨਾ ਦੋ ਹਜ਼ਾਰ ਇੱਕੀ ਸਨ। ਠੀਕ ਹੈ। ਤੇ ਰੱਬ ਦੀ ਕਿਰਪਾ ਨਾਲ ਆਪਣੇ ਕੋਲ ਤਿੰਨ ਇੱਕੀ ਮਾਡਲ ਖੜੇ ਆ, ਇੱਕ ਐਡੀਸ਼ਨ ਵੀ ਇੱਕੀ ਮਾਡਲ ਹੈ ਤੇ ਇੱਕ ਸੱਤ ਸੌ ਪੈਂਤੀ ਉਹ ਵੀ ਇੱਕੀ ਮਾਡਲ ਹੈ ਜੀ। ਤੇ ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ, ਚਾਰੇ ਟਾਇਰ ਬਾਈ ਨਾਲ ਦੇ ਟਰੈਕਟਰ ਦੇ, ਜਮਾਂ ਹੀ ਨਾਲ ਦੇ ਆ। ਤੁਹਾਨੂੰ ਇਹਦਾ ਮਾਰਕਾ ਵੀ ਦਿਖਾਉਣਾ ਕਿੱਥੇ ਲਿਖਿਆ ਵਾ। ਹਾਂ ਆਹ ਦੇਖੋ ਜੀ ਇੱਕੀ ਦਾ, ਮਗਰਲੇ ਟਾਇਰ ਵੀ ਨਾਲ ਦੇ ਆ, ਮੂਹਰਲੇ ਵੀ ਨਾਲ ਦੇ ਆ। ਠੀਕ ਹੈ। ਤੇ ਤੁਹਾਨੂੰ ਗਾਹਾਂ ਮੀਟਰ ਮੂਟਰ ਚੈੱਕ ਕਰਾਉਂਦੇ ਆ। ਡੰਡਾ ਵੀ ਮਿਲਿਆ ਵਾ ਇਹਦੇ ਨਾਲ ਬਾਈ, ਫੱਟੀ ਵੀ ਹੈਗੀ ਆ, ਹੁੱਕ ਵੀ ਹੈਗੀ ਆ, ਤੇ ਹੁੱਕ ਪੀਟੀ ਵਾਲਾ ਕਵਰ ਵੀ ਹੈਗਾ ਬਾਈ ਅੰਦਰ ਲੱਗਿਆ ਵਾ ਉਹ। ਸਾਰੇ ਪੁਰਦੇ ਮਿਲੇ ਵੇ ਆ, ਜਾਣੀ ਕਿ ਬਾਈਆਂ ਨੇ ਕੋਈ ਸਮਾਨ ਨਹੀਂ ਰੱਖਿਆ। ਖੈੜ ਦਾ ਨੰਬਰ ਹੈ ਪੀ ਬੀ ਸਤਾਈ। ਠੀਕ ਹੈ ਜੀ। ਪਹਿਲੇ ਮਾਲਕਾਂ ਦਾ ਟਰੈਕਟਰ ਹੈ, ਫਸਟ ਓਨਰ ਹੈ ਜੀ। ਜਸ਼ਨ ਮਾੜਾ ਜਿਹਾ ਘੁੰਮ ਗਿਆ ਆਪਾਂ ਨੂੰ, ਸੈਲਫ ਮਾਰ ਇਹਦੀ। ਤੇ ਬਾਈ ਸਰਵਿਸ ਟਰੈਕਟਰ ਦੀ ਹੋਈ ਹੋਈ ਹੈ। ਤੇ ਬਾਕੀ ਤੁਹਾਨੂੰ ਸਟਾਰਟਿੰਗ ਚੈੱਕ ਕਰਾਉਂਦੇ ਆ, ਸਾਊਂਡ ਸਾਊਂਡ ਚੈੱਕ ਕਰ ਲਓ ਤੁਸੀਂ। ਆਹ ਦੇਖੋ, ਰੇਸ ਮਾਰ ਮਾੜੀ ਜੀ ਪੈਰ ਵਾਲੀ, ਦੇ ਦੇ ਫੁੱਲ ਦੇ ਦੇ। ਹਾਂ ਦੇ ਬਸ ਬਸ ਬਹੁਤ ਹੈ, ਰੇਸ ਘੱਟ ਕਰ ਖੜ, ਹੁਣ ਕਰ ਬੰਦ। ਹਾਂ, ਜਿਹੜੇ ਟਰਬੋ ਇੰਜਣ ਹੁੰਦੇ ਆ ਨਾ, ਜਦੋਂ ਜਮਾਂ ਹੀ ਨਾਰਮਲ ਆਰ ਪੀ ਐਮ ਪਾ ਹੁੰਦੇ ਫੇਰ ਬੰਦ ਕਰੇ ਕਰਦੇ ਇਹਨਾਂ ਨੂੰ।
ਓਕੇ ਜੀ, ਠੀਕ ਹੈ
ਹਾਂ, ਆ ਚੋਕ ਮੁੜ ਕੇ ਅੰਦਰ ਕਰ ਦੋ, ਜਿਹੜੀ ਖਿੱਚੀ ਬਾਹਰ ਨੂੰ।
ਲੋ ਜੀ, ਕਰਤੀ ਵੀਰ ਜੀ।
ਹਾਂਜੀ ਠੀਕ ਹੈ ਜੀ। ਤੇ ਦੇਖੀ ਮੀਟਰ ਕਿੰਨੇ ਘੰਟੇ ਲਿਖਿਆ ਵਾ,
ਦੇਖ ਕੇ ਖੜ ਜਾ।
ਸਟਾਰਟ ਕਰਕੇ ਪਤਾ ਲੱਗਣਾ ਇਹਦਾ ਤਾਂ। ਹਾਂ ਬਾਈ ਚੱਲਿਆ ਵਾ ਜੀ
ਚਾਰ ਸੌ।
ਚਾਰ ਸੌ ਅੱਠ ਘੰਟੇ ਜੀ। ਤੇ ਇਹਦੀ ਸਰਵਿਸ ਹੋ ਕੇ ਹਟੀ ਹੈ ਤਿੰਨ ਸੌ ਅਠਾਨਵੇਂ ਘੰਟੇ ਤੇ। ਠੀਕ ਹੈ, ਆਹ ਦੇਖੋ ਤਿੰਨ ਸੌ ਅਠਾਨਵੇਂ, ਚਾਰ ਸੌ ਅੱਠ, ਅੱਠ ਦੋ, ਦਸ ਘੰਟੇ ਹੀ ਹੋਏ ਸਾਲ ਸਾਰੇ।
ਹੂੰ
ਸਮਝ ਲਓ ਬਾਈ ਟੈਨਸ਼ਨ ਖਤਮ, ਸਰਵਿਸ ਵੀ ਨਹੀਂ ਕਰਾਉਣ ਦੀ ਲੋੜ ਇਹਦੀ, ਬਿਨਾਂ ਸਰਵਿਸ ਤੇ ਚੱਲੂ ਇਹ ਇੱਕ ਨਹੀਂ। ਹੁਣ ਦਸ ਘੰਟੇ ਹੋ ਗਏ ਕਿਉਂਕਿ ਸਰਵਿਸ ਹੋਈ ਨੂੰ ਵੀ। ਤੇ ਬਾਕੀ ਤੁਹਾਨੂੰ ਇਹਦਾ ਮੇਨ ਗੱਲਾਂ ਦਾ ਪਤਾ ਹੀ ਆ, ਵੀ ਚਾਰ ਸਪੀਡਾਂ ਵਿੱਚ ਆਉਂਦਾ, ਡਿਸਟ੍ਰੀਬਿਊਟਰ ਲੱਗਿਆ ਵਾ ਹੁੰਦਾ ਹੈ। ਤੇ ਆ ਦੇਖੋ, ਹਾਈ, ਲੋ, ਮੀਡੀਅਮ, ਚਾਰ ਗੇਅਰ ਆਉਂਦੇ ਆ ਇਹਦੇ ਤੇ ਟਰਬੋ ਇੰਜਣ ਹੈ। ਠੀਕ ਹੈ ਜੀ। ਤੇ ਬਾਕੀ ਡਿਮਾਂਡ ਦੀ ਗੱਲ ਕਰੀਏ ਵੀਰੇ, ਸੱਤ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਕਰਦੇ ਆ ਜੀ ਇਹਦੀ, ਜੌਂਡੀਅਰ ਬਵੰਜਾ ਦਸ ਇੱਕੀ ਮਾਡਲ ਦੀ, ਸੱਤ ਲੱਖ ਪੈਂਤੀ ਹਜ਼ਾਰ ਜੀ। ਤੇ ਬਾਕੀ ਰੇਟ ਮੌਕੇ ਤੇ ਮਾਣ ਤਾਣ ਹੋ ਜੂ, ਟਰੈਕਟਰ ਵੀ ਵਿੱਚ ਕੱਟ ਲਾਂਗੇ, ਸਿੱਧਾ ਲੈਣਾ ਸਿੱਧਾ ਵੀ ਦੇ ਦਾਂਗੇ। ਤੇ ਬਾਕੀ ਤੁਹਾਨੂੰ ਹਾਲੈਂਡ ਵੀ ਦਿਖਾ ਦਈਏ ਇੱਕ ਵਾਰੀ। ਆਹ ਇੱਕੀ ਮਾਡਲ ਖੜਾ ਜੀ ਐਡੀਸ਼ਨ, ਇਹਦੇ ਵੀ ਚਾਰੇ ਟਾਇਰ ਮਗਰਲੇ ਮੁਰਲੇ ਸਾਰੇ ਨਾਲ ਦੇ ਆ। ਠੀਕ ਹੈ ਜੀ। ਤੇ ਇੱਧਰ ਖੜਾ ਆਪਣਾ ਸੱਤ ਸੌ ਪੈਂਤੀ, ਇਹ ਵੀ ਇੱਕੀ ਮਾਡਲ ਹੈ, ਇਹਦੇ ਵੀ ਟਾਇਰ ਨਾਲ ਦੇ ਚਾਰੇ। ਠੀਕ ਹੈ, ਬਹੁਤ ਵਧੀਆ ਟਰੈਕਟਰ ਆਏ ਵੇ ਆ। ਤੇ ਬਾਈ ਬਾਕੀ ਅਸੀਂ ਧੋਇਆ ਸਮਾਰਿਆ ਕੁਝ ਵੀ ਨਹੀਂ ਹੈਗਾ, ਮਿੱਟੀ ਮੁੱਟੀ ਉੱਗਣੀ ਲੱਗੀ ਪਈ, ਬਾਈ ਦੇ ਖੇਤ ਮਾਤੋਂ ਲੈ ਕੇ ਆਏ ਸਿੱਧਾ ਹੀ। ਠੀਕ ਹੈ, ਉੱਦਾਂ ਨਾ ਕੋਈ ਜੱਜਮੈਂਟ ਲਾਇਓ ਵੀ ਹਾਂ ਗੰਦਾ ਸੋਹਣਾ ਨਹੀਂ ਹੋਣਾ, ਸੋਹਣਾ ਬਥੇਰਾ ਇਹ, ਬਸ ਧੋਣੇ ਨੂੰ ਹੋਇਆ ਵਾ। ਆ ਦੇਖੋ, ਮਿੱਟੀ ਮੱਟੀ ਉੱਕਣੀ ਲੱਗੀ ਵੀ ਹੈ। ਠੀਕ ਹੈ ਜੀ, ਹੋਰ ਐਵੇਂ ਕੋਈ ਚੱਕਰ ਨਹੀਂ ਹੈਗਾ। ਤੇ ਟਰੈਕਟਰ ਪੂਰਾ ਸੋਹਣਾ ਹੈ, ਘਰ ਰੱਖਣੇ ਜੋਗਾ ਹੈ, ਖੇਤੀ ਨੂੰ ਚੱਲਿਆ ਹੋਇਆ ਵੈਸੇ ਵੀ। ਤੇ ਬਾਕੀ ਜਿਹੜੇ ਸੱਜਣ ਚਾਹਵਾਨ ਹੈ, ਜਰੂਰ ਸੰਪਰਕ ਕਰ ਸਕਦੇ ਆ ਬਾਈ, ਨੰਬਰ ਤੁਹਾਨੂੰ ਪਤਾ ਹੀ ਹੈ, ਲੋਕੇਸ਼ਨ ਵੀ ਤੁਹਾਨੂੰ ਪਤਾ ਹੀ ਹੈ, ਭੱਠਾ ਸਾਹਿਬ ਅਨਾਜ ਮੰਡੀ ਵਿੱਚ। ਤੇ ਨੰਬਰ ਤੁਹਾਨੂੰ ਦੱਸ ਦਈਏ ਅਠਾਨਵੇਂ ਇੱਕ ਸੌ ਤਰਵੰਜਾ ਸੱਤਰ ਦੋ ਸੌ ਅਠਵੰਜਾ। ਦੁਬਾਰਾ ਬੋਲ ਦਿੰਦਾ ਬਾਈ ਜੇ ਹੋਰ ਨੰਬਰ ਲੈਣਾ, ਅਠਾਨਵੇਂ ਸੱਤ ਸੌ ਬਾਈ ਜ਼ੀਰੋ ਚੁਤਾਲੀ ਸਤਾਈ। ਇਹ ਦੋ ਨੰਬਰ ਹੈ ਜੀ, ਇੱਕ ਹੈਗਾ ਅਠਾਨਵੇਂ ਇੱਕ ਤਰਵੰਜਾ ਸੱਤਰ ਦੋ ਸੌ ਅਠਵੰਜਾ ਤੇ ਦੂਜਾ ਹੈਗਾ ਅਠਾਨਵੇਂ ਸੱਤ ਸੌ ਬਾਈ ਜ਼ੀਰੋ ਚੁਤਾਲੀ ਸਤਾਈ। ਸੰਪਰਕ ਕਰ ਲਿਓ ਮੇਰਾ ਵੀਰ। ਠੀਕ ਹੈ ਜੀ, ਓਕੇ।